ਗੱਲਬਾਤ ਅੱਜ ਤੋਂ ਚਾਰ ਦਿਨ ਪਹਿਲਾਂ ਗੱਲ ਹੋਈ, ਠੀਕ ਠਾਕ ਹੀ।
ਹਾਂਜੀ।
ਕੱਲ੍ਹ ਨੂੰ ਪਤਾ ਲੱਗਾ ਵੀ ਉਹਦੇ ਸੱਟ ਲੱਗ ਗਈ ਆ।
ਹੂੰ ਹੂੰ
ਬਾਅਦ ਚ ਪਤਾ ਲੱਗਾ ਘੰਟੇ ਤੱਕ ਵੀ ਉਹ ਮਸ਼ੀਨ ਥੱਲੇ ਆ ਗਿਆ ਵਾ ਮਤਲਬ।
ਹੂੰ ਹੂੰ ਕਿੰਨਾ ਚਿਰ ਪਹਿਲਾਂ ਗਿਆ ਸੀ ਦੁਬਈ?
ਉਹਨੂੰ ਡੇਢ ਸਾਲ ਹੀ, ਪੌਣੇ ਦੋ ਸਾਲ ਹੀ ਹੋ ਗਏ ਆ।
ਜਿਹੜੀ ਤੁਹਾਡੀ ਲਾਸਟ ਟਾਈਮ ਗੱਲ ਹੋਈ, ਫਿਰ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕੀਤੀਆਂ ਨੇ?
ਗੱਲਾਂ ਬਾਤਾਂ ਉਹ ਕੀਤੀਆਂ, ਮੰਮੀ ਤੂੰ ਠੀਕ ਠਾਕ ਆ? ਮੰਮੀ ਮੈਨੂੰ ਤੁਰ ਕੇ ਦੱਸ, ਤੂੰ ਸੱਟ ਲੱਗੀ ਆ, ਮੈਨੂੰ ਇੱਕ ਵਾਰੀ ਤੁਰ ਕੇ ਦੱਸ। ਮੈਂ ਕਿਹਾ, ਬੱਚੇ ਮੈਂ ਠੀਕ ਠਾਕ ਆ, ਤੂੰ ਬਸ ਆਪਣੀ ਸਿਹਤ ਦਾ ਧਿਆਨ ਰੱਖਣਾ ਵਾ।
ਤੇ ਮਾਤਾ, ਇਹ ਦੂਜੇ ਵੀਰ ਜਿਹੜਾ ਵਿਆਹ ਕਿ ਕੁਆਰਾ ਸੀ?
ਹਾਂਜੀ, ਉਹ ਕੁਆਰਾ ਸੀ। ਇਹ ਦੋਵੇਂ, ਦੋ ਭਰਾ ਦੋ ਭੈਣਾਂ ਵਾ, ਇੱਕ ਵਿਆਹੀ ਆ।
ਕਿੰਨੀਆਂ ਕਿੰਨੀਆਂ ਭੈਣਾਂ, ਕਿੰਨੇ ਭਰਾ ਨੇ? ਹਾਂਜੀ। ਤੇ ਕੀ ਆਪਾਂ ਮੰਗ ਕੀ ਕਰਦੇ ਆ ਪੰਜਾਬ ਸਰਕਾਰ ਜਾਂ ਐਨਜੀਓ ਜਥੇਬੰਦੀ?
ਮੰਗ ਮੈਂ ਇਹੋ ਕਰਨੀ ਆ, ਮੇਰੇ ਬੱਚੇ ਦੀ ਡੈਡ ਬੋਡੀ ਮੇਰੇ ਘਰ ਆਉਣੀ ਚਾਹੀਦੀ ਆ। ਮੈਂ ਬਹੁਤ ਗਰੀਬ ਵਾਂ, ਅਸੀਂ ਬਹੁਤ ਗਰੀਬ ਵਾਂ, ਮੈਂ ਬੱਚਿਆਂ ਦੇ ਸਿਰ ਤੇ ਡੋਰੀ ਸੀ।
ਮੇਰਾ ਨਾਂ ਜੀ ਪ੍ਰਗਟ ਸਿੰਘ ਹੈ ਜੀ ਨਾਮ ਮੇਰਾ।
ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਆ, ਕੀ ਮਾਮਲਾ ਕੀ ਹੈ ਜੀ?
ਇਹ ਜੀ ਜਾਰਜ ਮਸੀਹ ਹੈ, ਇਹਨਾਂ ਦੇ ਪਿਤਾ ਜੀ ਦਾ ਨਾਮ ਆ ਬਾਰੀ ਦਰਬਾਰਾ ਮਸੀਹ। ਇਹ ਲੜਕਾ ਦੁਬਈ ਵਿੱਚ ਲੇਬਰ ਦਾ ਕੰਮ ਕਰਦਾ ਸੀ ਤੇ ਉੱਥੇ ਕੱਲ ਪਤਾ ਲੱਗਾ ਵੀ ਕੰਮ ਕਰਦਿਆਂ ਕੋਈ ਮਸ਼ੀਨ ਉੱਤੋਂ ਡਿੱਗ ਕੇ ਉਹਦੇ ਉੱਤੇ ਪੈ ਗਈ ਹੈ ਤੇ ਉਹ ਉਹਦੀ ਸਪੋਰਟਲੀ ਡੈਥ ਹੋ ਗਈ ਹੈ। ਔਰ ਇਹ ਬਹੁਤ ਗਰੀਬ ਪਰਿਵਾਰ ਆ। ਤੇ ਅਸੀਂ ਪੰਜਾਬ ਸਰਕਾਰ ਨੂੰ ਜਾਂ ਜਥੇਬੰਦੀਆਂ ਨੂੰ ਜਾਂ ਐਨ ਜੀ ਓ ਜਾਂ ਹੋਰ ਜੋ ਟੀਮਾਂ ਪਿੰਡਾਂ ਦੇ ਵਿੱਚ ਬਣੀਆਂ ਨੇ, ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਇਹ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ ਤਾਂ ਕਿ ਇਹਨਾਂ ਗਰੀਬ ਪਰਿਵਾਰ ਦੀ ਜਿਹੜੀ ਹੈਲਪ ਹੋ ਸਕੇ।
ਸਰ, ਇਹ ਜਿਹੜੀ ਕੰਪਨੀ 'ਚ ਗੱਲ ਅਹ ਮਤਲਬ ਕੰਮ ਕਰਦਾ ਸੀ, ਉਹ- ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਤੁਹਾਡੀ ਜਾਂ ਕਿਸੇ ਹੋਰ ਮੋਤਬਰ ਬੰਦੇ?
ਨਹੀਂ, ਸਾਡੀ ਤਾਂ ਨਹੀਂ ਹੋਈ, ਪਰ ਅਸੀਂ ਕੰਪਨੀ ਨੂੰ ਵੀ ਕਹਾਂਗੇ ਵੀ ਉਹਨਾਂ ਦੀ ਕੰਪਨੀ 'ਚ ਕੰਮ ਕਰਦਾ ਵੀ ਉਹ ਵੀ ਇਹਨਾਂ ਦਾ ਜੋ ਬਣਦਾ ਸਰਦਾ ਆ, ਉਹ ਵੀ ਕੰਪਨੀ ਵੀ ਇਹਨਾਂ ਦੀ ਮਦਦ ਕਰੇ ਔਰ ਉੱਥੋਂ ਜੋ ਡੈਡ ਬਾਡੀ ਆ ਉਹ ਵੀ ਕੰਪਨੀ ਜਿਹੜੀ ਛੇਤੀ ਤੋਂ ਛੇਤੀ ਜਿਹੜੀ ਇੰਡੀਆ ਭੇਜੀ ਜਾਵੇ ਤਾਂ ਕਿ ਪਰਿਵਾਰ ਦੇ ਵਿੱਚ ਉਹਨਾਂ ਦੀ ਡੈਡ ਬਾਡੀ ਆ ਸਕੇ।
ਸਰ, ਜਦੋਂ ਕੋਈ ਵੀ ਮਤਲਬ ਮੁਲਾਜ਼ਮ ਕੰਮ ਕਰਦਾ, ਉਹਦੀ ਇੰਸ਼ੋਰੈਂਸ ਹੁੰਦੀ ਹੈ, ਉਹਦਾ ਬੈਨੀਫਿਟਸ ਵੀ ਹੁੰਦੇ ਨੇ, ਤੁਸੀਂ ਉਹ ਮੰਗ ਕਰੋਗੇ ਕਿ ਉਹਦੇ ਬੈਨੀਫਿਟ?
ਬਿਲਕੁਲ ਬਿਲਕੁਲ ਜੀ, ਜਦੋਂ ਬੰਦੇ ਇੱਥੋਂ ਜਾਂਦੇ ਨੇ ਉਹਨਾਂ ਦੀ ਸੋਰਸ ਹੁੰਦੀ ਆ। ਅਸੀਂ ਮੰਗ ਕਰਦੇ ਆ ਕੰਪਨੀ ਨੂੰ ਵੀ ਜੋ ਵੀ ਉਹਨਾਂ ਦਾ ਬਣਦਾ ਹੱਕ ਹੈ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ ਉਹਦੇ ਮਾਪਿਆਂ ਨੂੰ।